ਜੇ ਕਿਸੇ ਕਿਸਾਨ ਦੇ ਖੇਤ 'ਚੋਂ ਛੋਲਿਆਂ ਦੀ ਫ਼ਸਲ ਚੋਰੀ ਹੋ ਜਾਂਦੀ ਤਾਂ ਐਸੇ ਥਾਣੇ ਦੇ ਵਿੱਚ ਬੰਦ ਕੀਤਾ ਜਾਂਦਾ ਸੀ ਚੋਰ ਨੂੰ। ਬੜਾ ਪੁਰਾਣਾ ਇਹ ਥਾਣਾ ਤੇ ਦੂਰ ਦਰਾਜ਼ ਤੱਕ ਹੋਰ ਕੋਈ ਥਾਣਾ ਵੀ ਨਹੀਂ ਸੀਗਾ, ਸਿਰਫ ਜ਼ਿਲ੍ਹੇ ਦੇ ਵਿੱਚ ਸੀਗਾ ਥਾਣਾ। ਤਾਂ ਜਾਣਦੇ ਹਾਂ ਇਸ ਥਾਣੇ ਦੇ ਬਾਰੇ ਵਿੱਚ। ਔਰ ਸਾਹਮਣੇ ਲਿਖਿਆ ਬਾਈ ਜੀ, Police station 1921 ਚ ਬਣਿਆ ਸੀਗਾ। ਹੋਰ ਕੀ ਕੀ ਹੈ ਇੱਥੇ, ਗੌਰ ਨਾਲ ਦੇਖਾਂਗੇ। ਇਹ ਪੁਲਿਸ ਸਟੇਸ਼ਨ ਬਰਤਾਨੀਆ ਹਕੂਮਤ ਦੇ ਵਕਤ ਦਾ ਬਣਿਆ ਹੋਇਆ ਹੈ, ਪਰ ਇਹ ਪਿੰਡ 'ਚ ਹੀ ਕਿਉਂ ਬਣਾਇਆ ਗਿਆ? ਖੈਰ, ਨੇੜੇ ਤੋਂ ਦੇਖ ਲਈਏ ਤਾਂ ਉਹ ਲਿਖਿਆ ਉੱਪਰ, ਪੁਲਿਸ ਸਟੇਸ਼ਨ ਦੋਦੇਵਾਲਾ 1921। ਉੱਪਰ ਇੰਗਲਿਸ਼ 'ਚ ਹੈ ਤੇ ਥੱਲੇ ਲਿਖਿਆ ਹੈ ਹਿੰਦੀ 'ਚ, ਸੇਮ। ਪਰ ਇਹਦੀ ਲੋਕੇਸ਼ਨ ਕਿੱਥੇ ਹੈ? ਰਾਜਸਥਾਨ ਦਾ ਪਿੰਡ ਹੈ ਦੋਦੇਵਾਲਾ, ਜ਼ਿਲ੍ਹਾ ਲੱਗਦਾ ਹੈ Shri ganganagar, ਤੇ ਲਾਗੇ ਜਿਹੜਾ ਸ਼ਹਿਰ ਹੈ ਉਹ ਹੈ matili Sadul ਸ਼ਹਿਰ। ਬਾਕੀ ਅੰਦਰ ਚੌਕੀ ਵਗੈਰਾ ਕਾਫੀ ਨੇ ਕਮਰੇ, ਉਹੀ ਪੁਰਾਣੇ ਉਸੇ ਵਕਤ ਦੇ 1921 ਦੇ ਬਣੇ ਹੋਏ। ਇਹ ਦੇਖੋ, ਪਹਿਲੇ ਬਾਹਰੋਂ ਹੀ ਸ਼ੁਰੂਆਤ ਕਰਦੇ ਹਾਂ। ਉਹਨਾਂ ਨੇ ਇਹ ਵਾਲੀ ਜਿਹੜੀ ਡਿਜ਼ਾਈਨਿੰਗ ਕੀਤੀ ਹੈ, ਬਾਕਮਾਲ, ਖੂਬਸੂਰਤ। ਆ ਗੇਟ ਵੀ ਕਾਫੀ ਉੱਚਾ ਸੀਗਾ, ਕਿਉਂਕਿ ਹੁਣ ਤਾਂ ਪੁਰਾਈ ਪਾਤੀ ਇੱਥੇ ਤੇ ਨੀਵਾਂ ਹੋ ਗਿਆ। ਫਿਰ ਵੀ ਮੇਰਾ ਤਾਂ ਹੱਥ ਹੀ ਉੱਪਰ ਨਹੀਂ ਲੱਗਦਾ ਹੈ ਨਾ। ਉਹ ਜਿਹੜੇ ਕਮਰੇ ਨੇ ਤੁਹਾਨੂੰ ਦਿਖਾਵਾਂਗੇ, ਮੇਨ ਕਮਰਾ ਵੀ, ਕਿੰਨੀ ਕੁ ਪੁਰਾਈ ਪਾਈ ਹੈ ਇੱਥੇ, ਉਹ ਵੀ ਦੇਖਦੇ ਹਾਂ। ਇਹ ਵਾਲਾ ਕਮਰਾ, ਇੱਥੇ ਖੜਦਾ ਸੀਗਾ ਪੁਲਿਸ ਦਾ ਪਹਿਰੇਦਾਰ। ਅੱਗੇ ਦੇਖ ਲਈਏ ਤਾਂ ਇਹ ਵਾਲੇ ਕੁਝ ਕਮਰੇ ਨੇ, ਕੁਆਟਰ ਨੇ, ਉੱਤੇ ਲਿਖਿਆ ਵੀ ਹੈ ਕੁਝ, ਪਰ ਅੱਧਾ ਅਧੂਰਾ ਜਿਹਾ, ਮਿਟ ਚੁੱਕਿਆ ਨਾ ਹੁਣ ਤਾਂ। ਤੇ ਅੰਦਰ ਜਿਹੜੀਆਂ ਖਿੜਕੀਆਂ ਨੇ ਉਹ ਵੀ ਉਵੇਂ ਹੀ ਆ। ਉੱਪਰ ਦੇਖੋ ਨਾ, ਨਾ ਕੋਈ ਟਾਈਲ, ਨਾ ਕੋਈ ਗਾਰਡਰ, ਪੱਥਰ ਨਾਲ ਹੀ ਬਣਾਤਾ ਸਾਰਾ ਕੁਝ, ਉਹ ਵੀ ਚੂਨਾ ਮਿੱਟੀ ਦੇ ਨਾਲ। ਹਾਂ, ਛੋਟੀ ਛੋਟੀ ਕੰਕਰੀਟ ਵਿੱਚ ਫਸਾਈ ਹੋਈ ਹੈ। ਅਲਮਾਰੀਆਂ ਵੀ ਉਹੀ ਉਹੀ ਲੱਕੜੀ ਹੈ। ਇਹ ਜਿਹੜੀ ਹੈ ਇਹ ਲੋਹੇ ਦੀ ਹੈ ਤੇ ਬਾਅਦ ਚ ਸ਼ਾਇਦ ਲਗਾਈ ਗਈ ਹੈ। ਹੋਰ ਦੇਖਦੇ ਹਾਂ ਤਾਂ ਆਜੋ ਅੱਗੇ ਚੱਲਦੇ ਹਾਂ।
ਤਾਂ ਹੋਰ ਵੀ ਜਿਹੜੇ ਕਮਰੇ ਬਣੇ ਹੋਏ ਨੇ, ਉਹ ਦੇਖਦੇ ਆਂ। ਇੱਧਰ ਦੇਖੋ ਪਹਿਲੇ, ਇਹ ਵਾਲੇ ਕਮਰੇ ਅੱਗੇ ਵੀ ਹੈਗੇ ਨੇ ਤੇ ਬਾਹਰ ਦੀਆਂ ਜਿਹੜੀਆਂ ਖਿੜਕੀਆਂ ਨੇ, ਉਹ ਵੀ ਪੁਰਾਣੀਆਂ ਹੀ ਉਸੇ ਵਕਤ ਦੇ ਬਣੀਆਂ ਹੋਈਆਂ। ਹੋਰ ਦੇਖ ਲਓ ਅੱਗੇ, ਇਹ ਵਾਲੇ ਕਮਰੇ ਦੇਖੋ, ਐ ਲਾਈਨ ਵਾਰ ਲੱਗੇ ਹੋਏ ਆ, ਬਣੇ ਹੋਏ ਆ। ਇਹ ਵਾਲੇ ਕਮਰੇ ਉਦਾਂ ਹੀ ਇੱਕ, ਦੋ, ਤਿੰਨ, ਚਾਰ, ਚਾਰ ਇਸ ਸਾਈਡ ਤੇ ਹੈਗੇ ਨੇ। ਅਗਰ ਉਧਰ ਝਾਤ ਮਾਰੀਏ ਤਾਂ ਉਧਰ ਵੀ ਬਣਿਆ ਹੋਇਆ ਸੀ ਕੁਝ ਪੁਰਾਣੀਆਂ ਚੀਜ਼ਾਂ। ਜੇ ਆਪਾਂ ਇੱਧਰ ਨੂੰ ਦੇਖ ਲਈਏ ਤਾਂ ਦੋ ਕਮਰੇ, ਇੱਕ ਕਮਰਾ ਵਿੱਚੋਂ ਲੱਗਦਾ ਹੈ ਸ਼ਾਇਦ ਬੰਦ ਕੀਤਾ ਗਿਆ ਹੈ। ਤੇ ਉੱਪਰ ਜੇ ਪਾਣੀ ਵਾਲੀ ਟੈਂਕੀ, ਇਹ ਬਾਅਦ ਚ ਬਣਾਈ ਗਈ ਹੈ ਬੱਚਿਆਂ ਦੇ, ਕਿਉਂਕਿ ਨਾਲ ਹੀ ਇਹ ਸਕੂਲ ਹੈ ਤੇ ਇਸ ਕਰਕੇ ਬਣਾਈ ਗਈ ਹੈ। ਉੱਪਰ ਦੇਖੋ, ਜਿੱਥੇ ਪੁਲਿਸ ਦਾ ਗਾਰਡ ਖੜਦਾ ਹੁੰਦਾ ਸੀਗਾ, ਆਪਣੀ ਬੰਦੂਕ ਜਾਂ ਹਥਿਆਰ ਜੋ ਵੀ ਯੂਜ਼ ਕਰਦੇ ਸੀ, ਉਹ ਲੈ ਕੇ ਖੜਦਾ ਸੀਗਾ। ਤਾਂ ਹੁਣ ਦੇਖਦੇ ਹਾਂ ਚੌਕੀ ਦਾ ਮੇਨ ਦਫ਼ਤਰ ਕਿਹੜਾ ਹੈ। ਇਹ ਵਾਲਾ ਵੀਰੇ, ਚੌਕੀ ਦਾ ਮੇਨ ਦਫ਼ਤਰ। ਆ ਜਾਓ। ਆਹਾ, ਉੱਪਰ ਛੱਤ ਦੇ ਵੱਲ ਦੇਖ ਲਓ, ਉਹੀ ਪੁਰਾਣੇ ਗਾਡਰ ਹੈ ਨਾ ਲੱਕੜ ਦੇ। ਤੇ ਅਗਰ ਇੱਧਰ ਦੇਖੀਏ ਤਾਂ ਇਹ ਚੂਨਾ ਮਿੱਟੀ ਦੇ ਨਾਲ ਬਣੀ ਹੋਈ ਦੀਵਾਰ ਹੈ ਉਸੇ ਵਕਤ ਦੀ। ਇਹ ਵਾਲੇ ਅੰਦਰ ਬੜਾ ਸਮਾਨ ਪਿਆ ਹੈ ਤੇ ਇਹਨਾਂ ਦੇ ਵਿੱਚੋਂ ਕੁਝ ਇੱਕ ਪੁਰਾਣਾ ਹੈ ਤੇ ਕੁਝ ਅੱਜ ਦੇ ਮਾਹੌਲ ਦਾ, ਕਿਉਂਕਿ ਨਾਲ ਸਕੂਲ ਹੈ, ਇਸ ਕਰਕੇ ਉਹ ਕੁਝ ਸਮਾਨ ਜਿਹੜਾ ਕਬਾੜ ਬਣ ਜਾਂਦਾ ਜਾਂ ਬੇਕਾਰ ਹੋ ਜਾਂਦਾ, ਜਿਹੜਾ ਯੂਜ਼ ਨਹੀਂ ਕਰ ਸਕਦੇ, ਉਹ ਇੱਥੇ ਰੱਖ ਦਿੰਦੇ ਆ। ਇਹ ਅਲਮਾਰੀ ਇੱਥੇ, ਇਹ ਵਾਲਾ ਆਪਾਂ ਦੇਖ ਲਈਏ ਗੋਲ ਚੱਕਰ ਅੱਜ ਕੱਟਿਆ ਹੋਇਆ, ਇੱਥੇ ਕੀ ਸੀਗਾ ਉੱਪਰ? ਕਿਉਂਕਿ ਪੱਖਿਆਂ ਦਾ ਦੌਰ ਘੱਟ ਸੀਗਾ ਤੇ ਉਹ ਇੱਕ ਨਾ ਉੱਪਰ ਝਾਲਰ ਜਿਹੀ ਲਗਾ ਦਿੰਦੇ ਸੀ ਕੱਪੜੇ ਦੀ। ਇੱਕ ਬੰਦਾ ਇਧਰੋਂ ਰੱਸੀ ਖਿੱਚਦਾ ਹੁੰਦਾ ਸੀ, ਜਿਹੜਾ ਵੀ ਚੌਕੀ ਇੰਚਾਰਜ ਸੀਗਾ, ਉਹ ਇੱਥੇ ਹਵਾ ਦਿੰਦਾ ਹੁੰਦਾ ਸੀ, ਰੱਸੀ ਨੂੰ ਐ ਹਿਲਾਈ ਰੱਖਦਾ ਤੇ ਚੌਕੀ ਇੰਚਾਰਜ ਨੂੰ ਹਵਾ ਮਿਲਦੀ ਰਹਿੰਦੀ ਸੀ। ਹੁਣ ਮੇਨ ਗੱਲ ਜਿਹੜੀ ਕਰਦੇ ਆ ਵੀ ਇੱਥੇ ਨੇੜੇ ਤੇੜੇ ਕਿਤੇ ਵੀ ਹੈ ਨਹੀਂ ਗੀ ਚੌਕੀ, ਇੱਥੋਂ ਗੰਗਾਨਗਰ 'ਚ ਹੈ, ਬ੍ਰਿਟਿਸ਼ ਗਵਰਨਮੈਂਟ ਦੇ ਵਕਤ, ਬਰਤਾਨੀਆ ਹਕੂਮਤ ਦੇ ਵਕਤ ਜਿਹੜੀ ਬਣੀ ਹੈ। ਇੱਥੇ ਹੀ ਕਿਉਂ ਬਣਾਈ ਗਈ? ਬੜਾ ਵੱਡਾ ਲੌਜਿਕ ਆ, ਬੜਾ ਵੱਡਾ ਕਾਰਨ ਹੈ ਇਹਦੇ ਪਿੱਛੇ। ਉਹ ਕਾਰਨ ਹੈ ਕਿ ਉਸ ਵਕਤ, ਕਿਉਂਕਿ ਇਹ ਇਲਾਕਾ ਜਿਹੜਾ ਰਾਜਸਥਾਨ ਦਾ ਇਲਾਕਾ ਸਾਰਾ, ਔਰ ਰਾਜਸਥਾਨ ਦੇ ਵਿੱਚ ਛੋਲਿਆਂ ਦੀ ਖੇਤੀ ਬੜੀ ਹੁੰਦੀ ਸੀ, ਛੋਲੇ ਚੋਰੀ ਬੜੇ ਹੁੰਦੇ ਸੀਗੇ। ਤਾਂ ਕਲੀਅਰ ਹੈ ਵੀ ਉਸ ਚੋਰੀ ਨੂੰ ਰੋਕਣ ਦੇ ਵਾਸਤੇ ਇੱਥੇ ਚੌਕੀ ਬਣਾਈ ਗਈ ਹੈ। ਚੋਰ ਪਕੜ ਕੇ ਲਿਆਂਦੇ, ਅਲੱਗ-ਅਲੱਗ ਖਾਨੇ ਬਣੇ ਹੋਏ ਆ ਜਿੱਦਾਂ ਉਸ ਵਕਤ ਦੇ, ਤਾਂ ਉਹਨਾਂ ਦੇ ਵਿੱਚ ਉਹਨਾਂ ਨੂੰ ਬੰਦ ਕਰ ਦਿੰਦੇ ਸੀਗੇ। ਇਹ ਕਾਰਨ ਹੈ। ਤਾਂ ਆਹ ਗੇਟ ਵੀ ਉਸੇ ਵਕਤ ਦੇ ਨੇ। ਇੱਧਰ ਦੇਖ ਲਈਏ, ਹੋਰ ਵੀ ਬੜੇ ਹੈਗੇ ਨੇ ਕਮਰੇ, ਖੈਰ ਕੁਝ ਪਿੱਛੇ ਵੀ ਹੋ ਸਕਦਾ ਹੋਣ। ਇਹ ਵਾਲਾ ਕਮਰਾ ਦੇਖ ਲਓ, ਇਹ ਕਿੰਨਾ ਉਸ ਵਕਤ ਦਾ ਬਣਿਆ ਹੋਇਆ, ਇਹ ਵਾਲਾ ਮਿੱਟੀ ਦੇ ਨਾਲ ਸਿੰਪਲ ਬਣਿਆ ਹੋਇਆ ਹੈ ਤੇ ਅਜੇ ਤੱਕ ਵੀ ਮੌਜੂਦ ਆ। ਪੱਥਰ ਦੇਖੋ, ਉੱਪਰ ਗਾਡਰ ਦੀ ਥਾਂ ਤੇ ਪੱਥਰ ਯੂਜ਼ ਕੀਤਾ ਗਿਆ। ਗਾਡਰ ਨਹੀਂ ਲਗਾਇਆ ਕੋਈ ਵੀ, ਨਾ ਹੀ ਲੱਕੜ ਦਾ, ਨਾ ਹੀ ਦੂਸਰਾ ਲੋਹੇ ਦਾ ਹੈ। ਉਹੀ ਪੁਰਾਣਾ ਹੈ ਤੇ ਇਹਦੇ ਵਿੱਚ ਚੂਨਾ ਮਿੱਟੀ ਫਸਾਈ ਗਈ ਹੈ। ਚੂਨਾ ਮਿੱਟੀ ਫਸਾ ਕੇ ਇਹ ਕਮਰਾ ਬਣਾਇਆ ਗਿਆ ਸੀਗਾ। ਤੇ ਇੱਧਰ ਪਿੱਛੇ ਇਹਦੇ ਜਿਹੜਾ ਇਹਨਾਂ ਦੇ ਬੈਠਣ ਦੇ ਵਾਸਤੇ ਮੈਦਾਨ ਵੀ ਹੋ ਸਕਦਾ ਹੋਵੇ। ਤਾਂ ਇਹ ਸਾਰੀ ਚੀਜ਼ ਤੁਸੀਂ ਦੇਖ ਲਈ ਹੈ ਗੌਰ ਦੇ ਨਾਲ। ਤਾਂ ਆਖਰ ਦੇ ਵਿੱਚ ਮੈਂ ਇਹ ਦੱਸ ਦਿਆਂ ਕਿ ਸਕੂਲ ਬਾਅਦ ਵਿੱਚ ਬਣਾਇਆ ਗਿਆ। ਇੱਥੇ ਚੌਕੀ ਵੀ ਰਹੀ ਹੈ ਫਿਰ, ਕਿਉਂਕਿ ਪਿੰਡ ਦੇ ਵਿੱਚ, ਦੋਦੇਵਾਲਾ ਦੇ ਵਿੱਚ ਸਕੂਲ ਨਹੀਂ ਸੀਗਾ, ਤਾਂ ਲੋਕਾਂ ਨੇ ਮਿਲ ਜੁਲ ਕੇ ਜਗ੍ਹਾ ਇੱਕ ਸਾਂਝੀ ਦੇਖੀ, ਤਾਂ ਇੱਥੇ ਉਹਨਾਂ ਨੇ ਪ੍ਰਾਇਮਰੀ ਤੱਕ ਸਕੂਲ ਬਣਾ ਦਿੱਤਾ। ਉਹ ਸਾਹਮਣੇ ਦੇਖੋ ਸਕੂਲ, ਉਹ ਵਾਲਾ ਬਣਿਆ ਹੋਇਆ ਵੀਰੇ, ਉਹ ਵਾਲਾ ਸਕੂਲ ਹੈ ਇਸ ਪਿੰਡ ਦੋਦੇਵਾਲਾ ਦੇ ਵਿੱਚ ਬਣਿਆ ਹੋਇਆ, ਜਿੱਥੇ ਅੱਜ ਬੱਚੇ ਚੰਗੀ ਸਿੱਖਿਆ ਪ੍ਰਾਪਤ ਕਰਦੇ ਨੇ। ਤਾਂ ਸਰਕਾਰ ਨੂੰ ਇੱਕ ਛੋਟੀ ਜਿਹੀ ਅਪੀਲ ਹੈ ਕਿ ਇਹ 1921 ਦੀ ਬਣੀ ਹੋਈ ਹੈ ਪਿੰਡ ਦੋਦਾਵਾਲਾ ਦੇ ਵਿੱਚ, ਤਾਂ ਇਸ ਨੂੰ ਹੈਰੀਟੇਜ ਦਾ ਦਰਜਾ ਦਿੱਤਾ ਜਾਣਾ ਚਾਹੀਦਾ ਹੈ। ਹੈਰੀਟੇਜ ਦਾ ਦਰਜਾ ਸਿਰਫ ਦੇਣ ਨਾਲ ਗੱਲ ਨਹੀਂ ਬਣਨੀ, ਬਲਕਿ ਇਸ ਦੀ ਸੰਭਾਲ ਵੀ ਕਰਨੀ ਚਾਹੀਦੀ ਹੈ। ਅਗਰ ਸੰਭਾਲ ਕਰਦੀ ਹੈ ਤਾਂ ਬੱਚਿਆਂ ਨੂੰ ਇਹਦੇ ਤੋਂ ਕੁਛ ਨਾ ਕੁਛ ਸੇਧ ਵੀ ਮਿਲੇਗੀ, ਆਪਣੀ ਜਿਹੜੀ ਪੁਰਾਣੀ ਵਿਰਾਸਤ ਹੈ ਉਸ ਨੂੰ ਸੰਭਾਲ ਕੇ ਰੱਖਣਗੇ। ਤਾਂ ਦੋਸਤੋ, ਇਹੀ ਗੱਲ ਮੈਂ ਕਹਿਣਾ ਚਾਹੁੰਦਾ ਅੱਜ ਦੀ ਵੀਡੀਓ ਦੇ ਵਿੱਚ। ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਜੀ, ਬੜੀ ਮਿਹਰਬਾਨੀ।